ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਐਮਐਚ ਪੰਜਾਬ ਚੈਨਲ ਤੇ ਮੈਂ ਹਾਂ ਤੁਹਾਡਾ ਨੀਰੂ। ਪਿਛਲੇ ਦਿਨ ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਵਸੇ, ਜਿੱਥੇ ਕਈ ਪਿੰਡ ਜਿਹੜੇ, ਕਈ ਜ਼ਿਲ੍ਹੇ ਜਿਹੜੇ ਹੜ੍ਹ ਦੀ ਮਾਰ ਦੇ ਵਿੱਚ ਆਉਂਦੇ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਵੱਡੀਆਂ ਆਸਾਂ ਤੇ ਉਮੀਦਾਂ ਜਿਹੜੀਆਂ ਪੰਜਾਬ ਵਾਸੀਆਂ ਦੇ ਵੱਲੋਂ ਲਗਾਈਆਂ ਜਾਂਦੀਆਂ ਨੇ। ਤੁਹਾਨੂੰ ਦੱਸ ਦਈਏ, ਕਾਂਗਰਸ ਤੋਂ ਲੀਡਰ ਆਫ ਓਪੋਜੀਸ਼ਨ ਰਾਹੁਲ ਗਾਂਧੀ ਹੋਣੇ ਜਦੋਂ ਪੰਜਾਬ ਦੇ ਵਿੱਚ ਗੇੜੀ ਲਗਾਉਣ ਆਉਂਦੇ ਨੇ, ਉਹਨਾਂ ਪਿੰਡਾਂ ਦੇ ਵਿੱਚ ਜਿਹੜੇ ਕਿ ਹੜ੍ਹਗ੍ਰਸਤ ਹੁੰਦੇ ਨੇ, ਉੱਥੇ ਹੀ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਰੋਕਿਆ ਜਾਂਦਾ। ਜਦੋਂ ਇਸ ਮੁੱਦੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਐਮਐਚ ਪੰਜਾਬ ਚੈਨਲ ਦੀ ਟੀਮ ਜਿਹੜੀ ਹੈ ਨੈਸ਼ਨਲ ਸਪੋਕਸਪਰਸਨ ਕਾਂਗਰਸ ਤੋਂ ਟੀਨਾ ਚੌਧਰੀ ਹੋਣਾ ਕੋਲ ਪਹੁੰਚਦੀ ਹੈ, ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਵੱਜਦੀ ਹੈ, ਪਰ ਜਦੋਂ ਲੀਡਰ ਆਫ ਓਪੋਜੀਸ਼ਨ ਜਿਹੜੇ ਆ ਰਾਹੁਲ ਗਾਂਧੀ ਹੋਣੇ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨ ਆਉਂਦੇ ਨੇ, ਤਾਂ ਉੱਥੇ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਗਿਆ, ਜਿੱਥੇ ਘੋਰ ਨਿੰਦਾ ਜਿਹੜੀ ਆ ਉਹਨਾਂ ਦੇ ਵੱਲੋਂ ਕੀਤੀ ਗਈ ਹੈ, ਕਿਉਂਕਿ ਜੇਕਰ ਫੇਰੀ ਲਗਾਉਂਦੇ ਤਾਂ ਤਦ ਹੀ ਉਹਨਾਂ ਨੂੰ ਪਤਾ ਲੱਗਦਾ ਕਿ ਕਿੰਨਾ ਕੁ ਨੁਕਸਾਨ ਹੈ। ਗਰਾਊਂਡ ਲੈਵਲ ਤੇ ਉਤਰ ਕੇ ਉਹਨਾਂ ਵੱਲੋਂ ਦੇਖਿਆ ਜਾਣਾ ਸੀ, ਜਿੱਥੇ ਉਹਨਾਂ ਦੇ ਵੱਲੋਂ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਰੋਕਿਆ ਗਿਆ। ਇਸ ਮੌਕੇ ਕੀ ਕੁਝ ਕਹਿਣਾ ਕਾਂਗਰਸ ਤੋਂ ਸਪੋਕਸਪਰਸਨ ਜਿਹੜੇ ਟੀਨਾ ਚੌਧਰੀ ਹੋਣਾ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਜ਼ਬਾਨੀ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹੂੰਗੀ ਕਿ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੇ ਹਾਲਾਤ ਬਣੇ ਨੇ, ਇਹਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੋਂ ਹੀ ਜਾਂਦੀ ਹੈ, ਜਿੱਥੇ ਮੈਨੂੰ ਲੱਗਦਾ ਹੈ ਕਿ ਕਈ ਸਾਰੀਆਂ ਅਣਗਹਿਲੀਆਂ ਕੀਤੀਆਂ ਗਈਆਂ ਪੰਜਾਬ ਸਰਕਾਰ ਵੱਲੋਂ। ਚੌਥੀ ਵਾਰੀ, ਚੌਥਾ ਮੌਨਸੂਨ ਸੀਜ਼ਨ ਆਉਣ ਦੇ ਬਾਅਦ ਵੀ ਅੱਜ ਪੰਜਾਬ ਸਰਕਾਰ ਹੜ੍ਹਾਂ ਦੇ ਜੋ ਹਾਲਾਤਾਂ ਨੂੰ ਸਾਂਭ ਨਹੀਂ ਸਕੀ। ਔਰ ਪਿਛਲੀ ਵਾਰੀ ਜੋ ਹੜ੍ਹ ਆਏ ਸੀਗੇ, ਜਿੱਥੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਸੀ ਕਿ ਅਸੀਂ ਕੁ- ਕੁਕੜੀਆਂ ਦੇ ਵੀ ਮੁਆਵਜ਼ੇ ਦੇਵਾਂਗੇ, ਅਸੀਂ ਪਤਾ ਨਹੀਂ ਕਿਹੜੇ-ਕਿਹੜੇ ਮੁਆਵਜ਼ੇ ਦੇਵਾਂਗੇ, ਗਰਦੌਰੀਆਂ ਕਰਵਾ ਕੇ ਕਿਸਾਨਾਂ ਨੂੰ ਜਿਹੜੇ ਨੁਕਸਾਨ ਹੋਏ ਫਸਲਾਂ ਦੇ, ਉਹਦੇ ਵੀ ਮੁਆਵਜ਼ੇ ਦੇਵਾਂਗੇ। ਹੁਣ ਤੱਕ ਤਾਂ ਕਿਸੇ ਵੀ ਪਾਸੋਂ ਕਿਸੇ ਕਿਸਾਨ ਨੂੰ ਕਿਸੇ ਤਰ੍ਹਾਂ ਦਾ ਮੁਆਵਜ਼ਾ ਨਹੀਂ ਮਿਲਿਆ। ਹੁਣ ਐਸੇ ਮ- ਅ, ਬਦ ਤੋਂ ਬਦਤਰ ਹਾਲਾਤ ਬਣ ਗਏ, ਜਿੱਥੇ ਪੰਜਾਬ ਸਰਕਾਰ ਨੂੰ ਆਲਰੇਡੀ ਪਤਾ ਵੀ ਸੀ ਕਿ ਡੈਮ ਦਾ ਪਾਣੀ ਦਾ ਲੈਵਲਸ ਬਹੁਤ ਹੀ ਹਾਈ ਲੈਵਲ ਤੇ ਜਾ ਚੁੱਕਿਆ, ਜਿੱਥੇ ਇੱਕਦਮ ਪਾਣੀ ਛੱਡਣਾ ਜਿਹੜਾ ਹੈਗਾ ਲੋਕਾਂ ਲਈ ਕਾਫੀ ਜ਼ਿਆਦਾ ਨੁਕਸਾਨ ਔਰ ਭਾਰੀ ਨੁਕਸਾਨ ਔਰ ਬਹੁਤ ਹੀ ਖਤਰੇ ਦਾ ਜਿਹੜਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਸਕਦਾ ਸੀ, ਜਿੱਥੇ ਪੰਜਾਬ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਸਾਨੂੰ ਸਾਰਿਆਂ ਨੂੰ ਦੇਖਣ ਨੂੰ ਵੀ ਮਿਲੀਆਂ। ਸੋ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਪੰਜਾਬ ਦੇ ਵਿੱਚ ਇੱਕ ਹੋਰ ਵਜ੍ਹਾ ਹੜ੍ਹਾਂ ਦੇ ਕਾਰਨ ਜਿਹਦੇ ਜਿਹਨੂੰ ਅਸੀਂ ਕਹਿ ਸਕਦੇ ਹਾਂ ਇਲੀਗਲ ਮਾਈਨਿੰਗ ਹੋਈ ਹੈ, ਜਿੱਥੇ ਇਰੀਗੇਸ਼ਨ ਡਿਪਾਰਟਮੈਂਟ ਦੇ ਜਿ- ਜਿੰਨੇ ਮੁਲਾਜ਼ਮ ਹੈ ਅੱਜ ਸਾਰੇ ਦੇ ਸਾਰੇ ਮਾਈਨਿੰਗ ਸਾਂਭ ਰਹੇ ਨੇ। ਔਰ ਜਿਹਦੇ ਨਾਲ ਨਾਲ ਮੈਂ ਇਹ ਕਹਾਂਗੀ ਕਿ ਨਾ ਹੀ ਪੰਜਾਬ ਸਰਕਾਰ ਕੋਲ ਕੋਈ ਮਾਈਨਿੰਗ ਇੰਜੀਨੀਅਰ ਹੈ ਤੇ ਨਾ ਹੀ ਕੋਈ ਜਿਓਲੋਜਿਸਟ ਹੈ, ਜਿਹਦੇ ਕਰਕੇ ਅੱਜ ਇਹ ਵੀ ਸਭ ਤੋਂ ਵੱਡਾ ਕਾਰਨ ਬਣਿਆ। ਔਰ ਮੋਦੀ ਸਾਹਿਬ ਅ, ਪੰਜਾਬ ਦੇ ਵਿੱਚ ਤਾਂ ਆਏ, ਲੇਕਿਨ ਮੈਨੂੰ ਅਫਸੋਸ ਹੈ ਇਸ ਗੱਲ ਦਾ ਕਿ ਮੋਦੀ ਸਾਹਿਬ ਤੋਂ ਜੋ ਉਮੀਦਾਂ ਸੀਗੀਆਂ ਸਾਨੂੰ, ਉਹ ਖਰੇ ਨਹੀਂ ਉਤਰ ਪਾਏ, ਕਿਉਂਕਿ ਸੋਲਾਂ ਸੌ ਕਰੋੜ ਦਾ ਐਲਾਨ ਕਰਨਾ ਇੱਕ ਅ, ਊਂਠ ਦੇ ਮੂੰਹ ਦੇ ਵਿੱਚ ਜੀਰਾ ਦੇਣ ਵਾਲੀ ਗੱਲ ਹੈ, ਜਿੱਥੇ ਖਾਸ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਇੱਕ ਕਹਿ ਲਓ ਕਿ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਜਿਹੜਾ ਹੈਗਾ ਖਾਨਾ ਪੂਰਤੀ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ। ਔਰ ਮੈਨੂੰ ਲੱਗਦਾ ਹੈ ਕਿ ਆਲਰੇਡੀ ਪਹਿਲੇ ਹੀ ਭਾਜਪਾ ਸਰਕਾਰ ਵੱਲੋਂ ਪੰਜਾਬੀਆਂ ਦੇ ਨਾਲ ਬਹੁਤ ਹੀ ਵਿਤਕਰਾ ਕੀਤਾ ਜਾ ਰਿਹਾ ਸੀਗਾ, ਪਹਿਲੇ ਵੀ ਹੁੰਦਾ ਸੀ ਔਰ ਹੁਣ ਹੋਰ ਜ਼ਿਆਦਾ ਹੋਣਾ ਸ਼ੁਰੂ ਹੋ ਗਿਆ, ਜਿੱਥੇ ਭਾਜਪਾ ਚਾਹੁੰਦੀ ਹੈ ਕਿ ਇੱਥੇ ਜਿੰਨੇ ਵੀ ਮੁਆਵਜ਼ੇ ਮਿਲਣ, ਕਿਉਂਕਿ ਆਪਣੀ ਸਰਕਾਰ ਤਾਂ ਇਹਨਾਂ ਦੀ ਹੈ ਨਹੀਂ ਇੱਥੇ ਪੰਜਾਬ 'ਚ, ਨਾ ਹੀ ਪੰਜਾਬ ਦੇ ਲੋਕ ਭਾਜਪਾ ਨੂੰ ਸਵੀਕਾਰ ਕਰ ਰਹੇ ਨੇ, ਜਿਹਦੇ ਕਰਕੇ ਮੋਦੀ ਸਾਹਿਬ ਨੇ ਅੱਜ ਫਿਰ ਤੋਂ ਵਿਤਕਰਾ ਕੀਤਾ। ਔਰ ਉਮੀਦਾਂ ਬਹੁਤ ਸੀ, ਹਜ਼ਾਰਾਂ ਕਰੋੜਾਂ ਦਾ ਨੁਕਸਾਨ ਹੋਇਆ, ਜਿੱਥੇ ਬਹੁਤ ਹੀ ਸਿਰਫ ਇੱਕ ਖਾਨਾ ਪੂਰਤੀ ਕਰਕੇ ਪੰਜਾਬ ਸਾਡੇ ਦੇਸ਼ ਦੇ ਮੁੱਖ ਮੰਤਰੀ ਇੱਥੋਂ ਚਲੇ ਗਏ। ਔਰ ਦੂਸਰੇ ਪਾਸੇ ਤੁਸੀਂ ਸਵਾਲ ਕੀਤਾ ਹੈਗਾ ਕਿ ਜਿਸ ਤਰ੍ਹਾਂ ਦੇ ਨਾਲ ਸਾਡੇ ਸਾਡੀ ਕਾਂਗਰਸ ਪਾਰਟੀ ਦੇ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਜੀ ਪੰਜਾਬ ਦੇ ਵਿੱਚ ਆਏ। ਕਾਂਗਰਸ ਦੀ ਲੀਡਰਸ਼ਿਪ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਸਾਡੇ ਐਮਪੀ ਸਾਹਿਬ ਸੁਖਜਿੰਦਰ ਰੰਧਾਵਾ ਜੀ, ਸਾਰੇ ਸੀਨੀਅਰ ਲੀਡਰਸ ਉਹਨਾਂ ਨਾਲ ਮਿਲ ਕੇ ਅੱਜ ਉਹਨਾਂ ਨੇ ਪੰਜਾਬ ਦੇ ਹੜ੍ਹਾਂ ਦਾ ਜਿਹੜਾ ਜਾਇਜ਼ਾ ਲਿਆ। ਔਰ ਮੈਨੂੰ ਬਹੁਤ ਹੀ ਹੈਰਾਨਗੀ ਹੋਈ ਕਿ ਜਿਸ ਵੇਲੇ ਉਹ ਮਕੌੜਾ ਪੱਤਨ ਪਹੁੰਚ ਕੇ ਜਿੱਥੇ ਉਹ ਹੜ੍ਹ ਪੀੜਤਾਂ ਦਾ ਨਾਲ ਮਿਲ ਕੇ ਆਪਣਾ ਉਹਨਾਂ ਦੇ ਨਾਲ ਦੁੱਖ ਸਾਂਝਾ ਕਰਨਾ ਚਾਹੁੰਦੇ ਸੀ, ਉੱਥੇ ਪੁਲਿਸ ਵੱਲੋਂ ਰੋਕਿਆ ਗਿਆ ਉਹਨੂੰ। ਬਹੁਤ ਹੀ ਮੰਦਭਾਗੀ ਗੱਲ ਹੈ, ਕਿਉਂਕਿ ਇਸ ਤਰ੍ਹਾਂ ਦੀ ਚੀਜ਼ ਨਹੀਂ ਸੀ ਹੋਣੀ ਚਾਹੀਦੀ। ਮੌਕੇ ਤੇ ਪਹੁੰਚ ਕੇ ਜਿੱਥੇ ਦੇਸ਼ ਦੇ ਲੀਡਰ ਜਦੋਂ ਉੱਥੇ ਪਹੁੰਚੇ ਹੋਣ ਤੇ ਸ਼ਾਇਦ ਇਸ ਚੀਜ਼ ਨੂੰ ਇਗਨੋਰ ਕੀਤਾ ਜਾ ਸਕਦਾ, ਜਿਹੜਾ ਕਿ ਪੁਲਿਸ ਪ੍ਰਸ਼ਾਸਨ ਨੇ ਜੋ ਉੱਥੇ ਰੀਜ਼ਨ ਦਿੱਤਾ ਉਹ ਮੈਨੂੰ ਨਹੀਂ ਸੀ ਲੱਗਦਾ ਕੋਈ ਵੈਲਿਡ ਰੀਜ਼ਨ ਸੀਗਾ, ਕਿ ਕਿਉਂਕਿ ਉਹਨਾਂ ਨੇ ਕਿਹਾ ਕਿ ਪਾਣੀ ਦਾ ਫਲੋ ਬਹੁਤ ਹੈਗਾ। ਪਾਣੀ ਦਾ ਕੋਈ ਫਲੋ ਨਹੀਂ ਸੀ ਉੱਥੇ, ਸਿਕਿਉਰਿਟੀ ਰੀਜ਼ਨ ਦਾ ਬਹਾਨਾ ਬਣਾਇਆ ਗਿਆ, ਜਿੱਥੇ ਸ਼ਾਇਦ ਸੂਬਾ ਸਰਕਾਰ ਔਰ ਸੈਂਟਰ ਸਰਕਾਰ ਦੋਨੋਂ ਹੀ ਨਹੀਂ ਸੀ ਚਾਹੁੰਦੇ ਕਿ ਰਾਹੁਲ ਗਾਂਧੀ ਜੀ ਹੜ੍ਹ ਪੀੜਤਾਂ ਕੋਲ ਪਹੁੰਚ ਕੇ ਲੋਕਾਂ ਦੇ ਸਾਹਮਣੇ ਅਸਲੀਅਤ ਲਿਆ ਸਕਣ। ਕਿਉਂਕਿ ਜੋ ਪੰਜਾਬ ਇੱਕ ਪਾਸੇ ਤਾਂ ਬੜੇ ਵਾਅਦੇ ਕਰ ਰਹੀ ਹੈ ਕਿ ਅਸੀਂ ਜਿਹੜੇ ਹੜ੍ਹ ਪੀੜਤਾਂ ਦੇ ਘਰਾਂ 'ਚ ਜਾ ਜਾ ਕੇ ਰਾਸ਼ਨ ਪਹੁੰਚਾ ਰਹੇ ਹਾਂ, ਸੁਵਿਧਾਵਾਂ ਦੇ ਰਹੇ ਹਾਂ, ਔਰ ਉਹਨਾਂ ਦੇ ਜੋ ਜੋ ਨੁਕਸਾਨ ਹੋਇਆ ਉਹਨਾਂ ਨੁਕਸਾਨਾਂ ਦੀ ਭਰਪਾਈ ਕਰਨ ਵਾਸਤੇ ਵੀ ਪੰਜਾਬ ਸਰਕਾਰ ਆਪਣਾ ਜਿੰਨਾ ਹੋ ਸਕਦਾ ਯੋਗਦਾਨ ਕਰ ਰਹੀ, ਪਰ ਇਹ ਸੱਚਾਈ ਨਹੀਂ ਹੈਗੀ। ਸੱਚਾਈ ਕੁਝ ਹੋਰ ਸੀਗੀ, ਜਿਹਦੇ ਕਰਕੇ ਉਸ ਨੂੰ ਛੁਪਾਉਣ ਵਾਸਤੇ ਅੱਜ ਰਾਹੁਲ ਗਾਂਧੀ ਜੀ ਨੂੰ ਉੱਥੇ ਪਹੁੰਚਣ ਤੇ ਜਾਣ ਤੇ ਰੋਕਿਆ ਗਿਆ। ਅਸੀਂ ਇਸ ਚੀਜ਼ ਦੀ ਕੜੀ ਨਿੰਦਾ ਕਰਦੇ ਹਾਂ। ਔਰ ਇਹ ਕੋਈ ਮੈਂ ਨਹੀਂ ਸੋਚਦੀ ਕਿ ਦੇਸ਼ ਲਈ ਨੈਸ਼ਨੈਲਿਟੀ ਜੋ ਹੁੰਦੀ ਹੈ ਉਹ ਹਰ ਕਿਸੇ ਦੇ ਮਨ ਦੇ ਵਿੱਚ ਭਾਵਨਾਵਾਂ ਹੁੰਦੀਆਂ ਨੇ ਆਪਣੇ ਦੇਸ਼ ਦੇ ਪ੍ਰਤੀ ਕੰਮ ਕਰਨ ਦੀਆਂ। ਮੈਨੂੰ ਨਹੀਂ ਲੱਗਦਾ ਕਿ ਇਹਨਾਂ ਪਾਰਟੀਆਂ ਦੇ ਮਨ ਦੇ ਵਿੱਚ ਆਪਣੇ ਦੇਸ਼ ਦੇ ਲੋਕਾਂ ਵਾਸਤੇ ਕੋਈ ਸਹਾਨੁਭੂਤੀ ਕਿਸੇ ਤਰ੍ਹਾਂ ਦੀ ਹੈਗੀ। ਅਗਰ ਹੁੰਦੀ ਤਾਂ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਜੀ ਨੂੰ ਉੱਥੇ ਜ਼ਰੂਰ ਜਾਣ ਦਿੱਤਾ ਜਾਂਦਾ।
ਮੈਮ।
ਦੇਖੋ, ਮੈਨੂੰ ਲੱਗਦਾ ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਸਾਡੇ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਜੀ ਨੂੰ ਵੀ ਆਪਣੀ ਸਰਹੱਦ ਦੇ ਉੱਤੇ ਹੀ ਸਾਡੀਆਂ ਸਿਕਿਉਰਿਟੀ ਫੋਰਸਿਸ ਬਹੁਤ ਹੀ ਇਨਸਿਕਿਉਰ ਫੀਲ ਕਰਦੀਆਂ ਸੀ, ਕਿ ਉਹਨਾਂ ਨੇ ਇਹ ਸਵਾਲ ਵੀ ਕੀਤਾ ਕਿ ਕਿਆ ਮੈਨੂੰ ਜਿਹੜੇ ਪੁਲਿਸ ਪ੍ਰਸ਼ਾਸਨ ਹੈ, ਕਿਆ ਮੈਨੂੰ ਆਪਣੇ ਦੇਸ਼ ਦੀ ਸਰਹੱਦ ਦੇ ਉੱਤੇ ਕਿਆ ਸੇਫ ਫੀਲ ਨਹੀਂ ਕਰਵਾ ਸਕਦੀ। ਔਰ ਜਿੱਥੇ ਤੱਕ ਇੱਥੇ ਵੀ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਸੇ ਪਾਸੇ ਲੱਗਦਾ ਹੈ ਕਿ ਸਾਡੇ ਦੇਸ਼ ਦੀਆਂ ਸਿਕਿਉਰਿਟੀਜ਼ ਜਿਹੜੀਆਂ ਨੇ ਉਹ ਖੁਦ ਹੀ ਇਨਸਿਕਿਉਰ ਹੁੰਦੀਆਂ ਨਜ਼ਰ ਆ ਰਹੀਆਂ, ਜਿੱਥੇ ਐਸੇ ਜੋ ਅਸੀਂ ਇਹ ਚੀਜ਼ਾਂ ਦੇਖਦੇ ਹਾਂ, ਚਾਹੇ ਉਹ ਇੰਡੀਆ ਪਾਕਿਸਤਾਨ ਦੇ ਮੈਚ ਨੂੰ ਲੈ ਕੇ ਹੈ, ਚਾਹੇ ਸਿੱਖ ਸੰਵਿਧਾਨ ਵੱਲੋਂ ਜੋ ਨਨਕਾਣਾ ਸਾਹਿਬ ਨੂੰ ਲੈ ਕੇ ਜੋ ਗੱਲਾਂ ਕੀਤੀਆਂ ਕਿ ਉੱਥੇ ਪਹੁੰਚ ਕੇ ਅਸੀਂ ਮੱਥਾ ਟੇਕਣ ਵਾਸਤੇ ਜੇ ਨਹੀਂ ਜਾ ਸਕਦੇ। ਸੋ ਬੜੀ ਹੈਰਾਨਗੀ ਦੀ ਗੱਲ ਹੈ, ਜੇ ਸਿਕਿਉਰਿਟੀ ਇਸ਼ੂਜ਼ ਬਹੁਤ ਵਧੀਆ ਤਰੀਕੇ ਦੇ ਨਾਲ ਮੈਨੇਜ ਕੀਤੇ ਜਾਣ ਐਡਮਿਨਿਸਟ੍ਰੇਸ਼ਨ ਵੱਲੋਂ, ਤਾਂ ਹਰ ਕੋਈ ਦੇਸ਼ ਵਾਸੀ ਉੱਥੇ ਜਾ ਕੇ ਮੇਰੇ ਖਿਆਲ ਦੇ ਵਿੱਚ ਪਹੁੰਚ ਕੇ ਜਿਹੜਾ ਹੈਗਾ ਆਪਣੀ ਸ਼ਰਧਾ ਪੂਰੀ ਕਰ ਸਕਦਾ। ਲੇਕਿਨ ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਸਾਡੇ ਦੇਸ਼ ਦੇ ਮਾਹੌਲ ਬਣੇ ਨੇ, ਜਿਸ ਤਰ੍ਹਾਂ ਦੇ ਨਾਲ ਸਾਡੀਆਂ ਦੇਸ਼ ਦੀਆਂ ਏਜੰਸੀਜ਼ ਮੋਦੀ ਸਰਕਾਰ ਦੇ ਅੰਦਰ ਕੰਮ ਕਰ ਰਹੀਆਂ ਨੇ ਔਰ ਖੁਦ ਹੀ ਇਨਸਿਕਿਉਰ ਫੀਲ ਕਰ ਰਹੀਆਂ, ਤਾਂ ਹੀ ਸ਼ਾਇਦ ਸਾਡੇ ਦੇਸ਼ ਵਾਸੀਆਂ ਨੂੰ ਵੀ ਇਹਨਾਂ ਚੀਜ਼ਾਂ ਤੱਕ ਪਹੁੰਚਣ ਲਈ ਰੋਕ ਲਗਾਈ ਜਾ ਰਹੀ ਹੈ। ਸੋ ਬਹੁਤ ਹੀ ਹੈਰਾਨਗੀ ਵਾਲੀ ਗੱਲ ਹੈ ਔਰ ਮੈਨੂੰ ਲੱਗਦਾ ਹੈ ਕਿ ਐਸੀ ਚੀਜ਼ਾਂ ਦੇ ਉੱਤੇ ਹਾਈ ਸਿਕਿਉਰਿਟੀ ਦੇ ਕੇ ਸਾਡੇ ਦੇਸ਼ ਦੀਆਂ ਹਰ ਕਿਸੇ ਲੋਕਾਂ ਨੂੰ ਸੁਵਿਧਾਵਾਂ ਜ਼ਰੂਰ ਮਿਲਣੀਆਂ ਚਾਹੀਦੀਆਂ।
ਮੈਮ।
ਬੜੀ ਹੈਰਾਨਗੀ ਦੀ ਗੱਲ ਹੈ, ਕਿਆ ਰਾਹੁਲ ਗਾਂਧੀ ਜੀ ਨੂੰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਕੋਈ ਗ੍ਰਾਂਟਾਂ ਦੇ ਰਹੇ ਨੇ, ਜਾਂ ਜਿਸ ਜੋ ਜਿਸ ਵੇਲੇ ਉਹਨਾਂ ਨੂੰ ਕੰਮ ਕੀਤਾ ਗਿਆ ਸੀਗਾ, ਜੋ ਮੈਂਬਰ ਪਾਰਲੀਮੈਂਟ ਦੇ ਜੋ ਹੱਕ ਹੁੰਦੇ ਨੇ ਫੰਡ ਰਿਲੀਫ ਵਾਸਤੇ, ਡਿਜ਼ਾਸਟਰ ਮੈਨੇਜਮੈਂਟ ਫੰਡ ਦੇ ਰਿਲੀਫ ਦੇ ਪ੍ਰਧਾਨ ਮੰਤਰੀ ਨੇ ਫੰਡ ਦੇਣੇ ਹੁੰਦੇ ਨੇ, ਕਿਆ ਉਹਨਾਂ ਕੋਲ ਕੋਈ ਅਥਾਰਟੀ ਹੈ ਜਾਂ ਖੁਦ ਉਹ ਸੈਂਕਸ਼ਨ ਕਰ ਸਕਦੇ ਨੇ? ਗ੍ਰਾਂਟਸ ਵਾਸਤੇ ਤੇ ਸੈਂਕਸ਼ਨ ਤੇ ਦੇਸ਼ ਦੇ ਪ੍ਰਧਾਨ ਮੰਤਰੀ ਕਰਨਗੇ, ਉਹ ਤਾਂ ਮੰਗ ਹੀ ਰੱਖ ਸਕਦੇ ਨੇ ਔਰ ਦੇਖ ਕੇ ਜਾਇਜ਼ਾ ਜਾ ਕੇ ਜਾਇਜ਼ੇ ਤੋਂ ਬਾਅਦ ਹੀ ਮੰਗ ਰੱਖੀ ਜਾ ਸਕਦੀ ਹੈ। ਫੇਕ ਏਜੰਡਾਸ ਤੇ ਬਣਾਏ ਨਹੀਂ ਜਾ ਸਕਦੇ। ਜਿਸ ਤਰ੍ਹਾਂ ਦੇ ਪੰਜਾਬ ਦੇ ਪ੍ਰਧਾਨ ਮੰਤਰੀ ਜੀ ਨੇ ਨਾ ਕੋਈ ਸਰਵੇ ਕਰਵਾਇਆ, ਨਾ ਕੋਈ ਰਿਪੋਰਟਸ ਤਿਆਰ ਕਰਵਾਈਆਂ, ਨਾ ਕੋਈ ਇਹ ਪਤਾ ਕੀਤਾ ਕਿ ਕਿੰਨੇ ਲੋਕਾਂ ਪ੍ਰਭਾਵਿਤ ਹੋਏ ਨੇ ਇਸ ਹੜ੍ਹਾਂ ਦੇ ਜਿਹੜੇ ਹਾਲਾਤ ਬਣੇ ਨੇ, ਕਿੰਨੇ ਪਸ਼ੂ ਮਰ ਗਏ ਨੇ, ਕਿੰਨੀਆਂ ਮੌਤਾਂ ਹੋਈਆਂ ਨੇ, ਇਹ ਸਾਰਾ ਡਾਟਾ ਤੇ ਖੁਦ ਤਾਂ ਬਣਾ ਨਹੀਂ ਸਕੇ। ਤੇ ਰਾਹੁਲ ਗਾਂਧੀ ਜੀ ਤਾਂ ਪਹਿਲੇ ਦੇਖਣ ਹੀ ਆਏ ਸੀ, ਦੇਖ ਕੇ ਉਸ ਤੋਂ ਬਾਅਦ ਹੀ ਸਾਰੀਆਂ ਫਾਈਲ ਰਿਪੋਰਟਸ ਤਿਆਰ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੇ ਅੱਗੇ ਰੱਖ ਸਕਦੇ ਸੀ। ਸੋ ਇਹ ਗੱਲਾਂ ਸਿਰਫ ਕਰਨ ਜੋਗੇ ਨੇ, ਕਰਨਾ ਇਹਨਾਂ ਨੇ ਕੁਝ ਨਹੀਂ ਹੈਗਾ। ਜੇ ਕੁਝ ਕਰ ਵੀ ਰਿਹਾ ਤਾਂ ਉਹਨਾਂ ਨੂੰ ਰੋਕ ਲਗਾਉਣ ਵਾਸਤੇ ਹਮੇਸ਼ਾ ਤਿਆਰ ਰਹਿੰਦੇ ਨੇ। ਸੋ ਇਹ ਕਨਸਪੀਰੇਸੀ ਕ੍ਰੀਏਟ ਕਰਨ ਵਾਸਤੇ ਹਮੇਸ਼ਾ ਭਾਜਪਾ ਔਰ ਆਮ ਆਦਮੀ ਪਾਰਟੀ ਤਿਆਰ ਹੀ ਰਹਿੰਦੀ ਹੈ। ਸੋ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੀ ਮਨਸ਼ਾ ਕੋਈ ਹੈਗੀ ਹੈ ਕੰਮ ਕਰਨ ਦੀ। ਸਾਡੇ ਲੀਡਰਸ ਬਹੁਤ ਹੀ ਵਧੀਆ ਢੰਗ ਦੇ ਨਾਲ ਕੰਮ ਕਰ ਰਹੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਵੇਲੇ ਸਰਕਾਰ ਵੀ ਬਣਾਉਣਗੇ, ਸੋ ਮੈਨੂੰ ਨਹੀਂ ਲੱਗਦਾ ਕਿ ਇੰਨੇ ਬਦ ਤੋਂ ਬਦਤਰ ਹਾਲਾਤ ਕਾਂਗਰਸ ਦੇ ਟਾਈਮ ਦੇ ਕਦੀ ਇਸ ਤਰ੍ਹਾਂ ਦੇ ਬਣੇ ਸੀ। ਦੇਖੋ, ਪਹਿਲੇ ਮੈਂ ਤਾਂ ਸਾਫ਼ ਹੀ ਕਹਿ ਰਹੀ ਹਾਂ, ਰਾਹੁਲ ਗਾਂਧੀ ਜੀ ਤਾਂ ਇੱਥੇ ਸਿਰਫ ਜਾਇਜ਼ਾ ਲੈਣ ਆਏ ਨੇ, ਰਿਪੋਰਟਸ ਤਿਆਰ ਕਰਨਗੇ, ਟੀਮਸ ਤਿਆਰ ਕਰਨਗੇ। ਜਿਸ ਤਰ੍ਹਾਂ ਦੇ ਨਾਲ ਵੋਟ ਚੋਰ ਗੱਦੀ ਛੋੜ ਦਾ ਨਾਰਾ ਲਗਾ ਕੇ ਸਾਡੇ ਭਾਜਪਾ ਭਾਜਪਾ ਦੇ ਉੱਤੇ ਜਿਸ ਤਰ੍ਹਾਂ ਦੇ ਨਾਲ ਐਲੀਗੇਸ਼ਨਸ ਲਗਾਏ ਨੇ, ਐਡਾ ਵੱਡਾ ਸਕੈਮ ਲਿਆ ਕੇ ਬਾਹਰ ਲਿਆਂਦਾ ਇਲੈਕਸ਼ਨ ਕਮਿਸ਼ਨ ਦੇ ਉੱਤੇ, ਇਹਦੇ ਉੱਤੇ ਵੀ ਸਟੱਡੀ ਕਰਨ ਤੋਂ ਬਾਅਦ ਹੀ ਸਾਰਾ ਕੁਝ ਸਾਹਮਣੇ ਆਏਗਾ। ਔਰ ਉਮੀਦ ਕਰਦੇ ਹਾਂ ਕਿ ਬਹੁਤ ਜਲਦ ਰਾਹੁਲ ਗਾਂਧੀ ਜੀ ਐਜ਼ ਅ ਮੈਂਬਰ ਪਾਰਲੀਮੈਂਟ ਹੱਕ ਆਪਣਾ ਲਿਆ ਕੇ ਔਰ ਪੰਜਾਬ ਦੇ ਵਾਸੀਆਂ ਦੇ ਲਈ ਜ਼ਰੂਰ ਕੋਈ ਨਾ ਕੋਈ ਸੇਵਾ ਕਰਨਗੇ। ਔਰ ਆਲਰੇਡੀ ਕਾਂਗਰਸ ਪਾਰਟੀ ਰਾਹੁਲ ਗਾਂਧੀ ਦੀ ਗਾਂਧੀ ਜੀ ਦੀ ਹੀ ਰਹਿਨੁਮਾਈ ਹੇਠਾਂ ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਕਈ ਸਾਰੇ ਫਾਈਨੈਂਸ਼ੀਅਲ ਸਪੋਰਟ ਵੀ ਕਰ ਚੁੱਕੇ ਨੇ, ਇਹ ਸਾਰਾ ਮੀਡੀਆ ਜਾਣਦਾ ਹੈ।